ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ Anti Crime and Animal Protection ਸੰਸਥਾ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੰਸਥਾ ਦੇ ਆਗੂ ਰੋਹਨ ਮਹਿਰਾ ਸਮੇਤ ਕਈ ਸਮਾਜ ਸੇਵੀ ਆਗੂ ਮੌਜੂਦ ਰਹੇ। ਪ੍ਰਦਰਸ਼ਨ ਦੌਰਾਨ ਚਾਈਨਾ ਡੋਰ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣ ਤੇ ਕਾਨੂੰਨਾਂ ਨੂੰ ਹੋਰ ਸਖਤ ਕਰਨ ਦੀ ਮੰਗ ਕੀਤੀ ਗਈ। ਇਸ ਦੌਰਾਨ ਮੀਡੀਆ ਨਾਲ ਗੱਲ ਕਰਦੇ ਹੋਏ ਰੋਹਨ ਮਹਿਰਾ ਨੇ ਕਿਹਾ ਕਿ ਚਾਈਨਾ ਡੋਰ ਸਿਰਫ ਅੰਮ੍ਰਿਤਸਰ ਹੀ ਨਹੀਂ, ਸਗੋਂ ਪੂਰੇ ਪੰਜਾਬ ਵਿੱਚ ਅੱਜ ਵੱਡੇ ਪੱਧਰ ਤੇ ਵਰਤੀ ਜਾ ਰਹੀ। ਭਾਵੇਂ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇਸ ਤੇ ਰੋਕ ਲਗਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਹਕੀਕਤ ਇਹ ਹੈ ਕਿ ਅੱਜ ਵੀ ਇਸ ਨਾਲ ਜੁੜੇ ਕਈ ਹਾਦਸੇ ਵਾਪਰ ਰਹੇ ਨੇ।
ਰਾਜਕੁਮਾਰ ਸ਼ਰਮਾ। ਮੈਂ ਦੁੱਖ ਭਰਾ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਲੋਕ ਜਿਹੜੇ ਨੇ ਆ, ਇਹ ਨਹੀਂ ਸੁਧਰ ਰਹੇ। ਕਿਉਂ ਨਹੀਂ ਸੁਧਰ ਰਹੇ? ਕਿਉਂਕਿ ਸਰਕਾਰਾਂ ਨਾਲ ਮਿਲੀਆਂ, ਸਰਕਾਰਾਂ ਦੀ ਮਿਲੀ ਭੁਗਤ ਨਾਲ ਮਿਲਦਾ ਹੈ। ਔਰ ਗੱਟੂ ਜਿਹੜਾ ਵਾ, ਉਹ ਆਮ ਪਬਲਿਕ ਨਹੀਂ ਵੇਚਦੀ। ਇਹ ਇਹਨਾਂ ਨੂੰ ਪਤਾ ਸਭ ਕੁਝ ਕਿੱਥੋਂ ਕੀ ਹੋ ਰਿਹਾ ਵਾ। ਮੈਂ ਕੱਲ ਇੱਕ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦਾ, ਭਾਜੀ, ਦੋ ਪੇਟੀਆਂ ਵੇਚਦੇ 2 ਲੱਖ ਰੁਪਏ ਬਚ ਜਾਂਦਾ। ਇਹਦਾ ਮਤਲਬ ਕੀ ਹੈ? ਕਿਉਂ? ਕਿਉਂਕਿ ਸਰਕਾਰਾਂ ਨਾਲ ਮਿਲਦੀਆਂ, ਸਰਕਾਰਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ। ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਗੱਟੂ ਦੇ ਵੇਚਣ ਦੇ ਜਿਹੜੇ ਵਧੀਆ ਕਲਾਕਾਰ, ਜਿਹਨੂੰ ਕਲਾਕਾਰ ਹੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਜਾਨ ਦੀ ਰੱਖਿਆ ਨਹੀਂ ਕਰ ਸਕਦੇ, ਜਾਨਾਂ ਗਵਾਉਂਦੇ ਨੇ, ਉਹਨਾਂ ਕਲਾਕਾਰ ਹੀ ਹੈ ਨਾ, ਉਹਨਾਂ ਦੇ ਨਾਲ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਅੰਦਰ ਦਿੱਤਾ ਜਾਵੇ, ਨਾ ਕਿ ਇਹ ਗੱਟੂ ਇੱਕ ਫੜ ਲਿਆ, ਦੋ ਫੜ ਲਏ, ਚਾਰ ਫੜ ਲਏ, ਉਹਨਾਂ ਤੇ ਪਰਚਾ ਦੇ ਦਿਓ। ਕਮ ਸੇ ਕਮ ਉਹਨਾਂ ਨੂੰ ਕਿਉਂ ਨਹੀਂ ਫੜਦੇ? ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਜਿਹੜੇ ਵੱਡੇ ਮਗਰਮੱਛ ਬੈਠੇ ਨੇ, ਜਿਹੜੇ ਹਰ ਸਾਲ ਗੱਟੂ ਦਾ ਵੇਚਦੇ ਨੇ, ਗੱਟੂ ਕਰਦੇ ਨੇ, ਔਰ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਉਹਨਾਂ ਤੇ ਕਠੋਰ ਕਾਰਵਾਈ ਕੀਤੀ ਜਾਵੇ।
ਕਿ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ?
ਮੇਰਾ ਨਾਮ ਲੱਕੀ ਹੋਇਆ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਇੱਕ ਜਾਗਰੂਕਤਾ ਲਈ ਜਿਹੜਾ ਡਾਕਟਰ ਰੋਹਨ ਜੀ ਵੱਲੋਂ, ਜਿਹੜੇ ਰਾਸ਼ਟਰੀ ਗੋਰਕਸ਼ਾ ਮਹਾਸੰਘ ਦੇ ਚੇਅਰਮੈਨ ਆ, ਉਹਨਾਂ ਵੱਲੋਂ ਹਰ ਸਾਲ ਇੱਕ ਜਾਗਰੂਕ ਮਾਰਚ ਕੱਢਿਆ ਜਾਂਦਾ ਵਾ। ਚਾਈਨਾ ਦੀ ਡੋਰ ਆ ਜਿਹੜੀ, ਉਹਦਾ ਦੇਖੋ ਕਿੰਨੇ ਮਾੜੇ ਪ੍ਰਭਾਵ ਆ ਜਿਹੜੇ ਸਮਾਜ 'ਚ ਵੇਖਣ ਨੂੰ ਮਿਲ ਰਹੇ ਆ। ਹਰ ਸਾਲ ਜਿਹੜੇ ਆ ਕਈ ਲੋਕ ਜਿਹੜੇ ਆ ਇਹਦੀ ਚਪੇਟ ਵਿੱਚ ਆਉਂਦੇ, ਕਈਆਂ ਦੀ ਮੌਤ ਵੀ ਹੋ ਜਾਂਦੀ ਆ, ਪਰ ਲੋਕ ਫਿਰ ਵੀ ਕਿਤੇ ਨਾ ਕਿਤੇ ਅਵੇਅਰ ਨਹੀਂ ਹੋ ਰਹੇ। ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਸਖਤੀ ਕੀਤੀ ਜਾ ਰਹੀ ਆ, ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਸਖਤੀ ਆ, ਗਰਾਊਂਡ ਲੈਵਲ ਤੇ ਕੋਈ ਸਖਤੀ ਨਹੀਂ ਗੀ। ਸ਼ਰੇਆਮ ਡੋਰ ਵਿਕਦੀ ਆ। ਔਰ ਕੀ ਪ੍ਰਸ਼ਾਸਨ ਦੇ ਨੱਕ ਥੱਲੇ ਜਿਹੜੀਆਂ ਚੀਜ਼ਾਂ ਵਿਕਦੀਆਂ ਵਾ, ਕਿ ਕੀ ਗੱਲ ਪ੍ਰਸ਼ਾਸਨ ਨੂੰ ਨਹੀਂ ਪਤਾ? ਖਾਨਾ ਪੂਰਤੀ ਲਈ ਜਿਹੜਾ ਥੋੜਾ ਬਹੁਤਾ ਜਦੋਂ ਲੋਹੜੀ ਦੇ ਦਿਨ ਆਉਂਦੇ ਆ, ਪ੍ਰਸ਼ਾਸਨ ਵੱਲੋਂ ਥੋੜਾ ਬਹੁਤਾ ਜਿਹੜਾ ਧਰ ਪਕੜ ਕਰ ਦਿੱਤੀ ਜਾਂਦੀ ਹੈ, ਪਰ ਅਸਲ ਦੇ ਵਿੱਚ ਜਿਹੜਾ ਪ੍ਰੋਪਰ ਐਕਸ਼ਨ ਹੋਣਾ ਚਾਹੀਦਾ ਵਾ, ਉਹ ਨਹੀਂ ਹੋ ਰਿਹਾ। ਸੋ ਇਸ ਕਰਕੇ ਕਾਫੀ ਲੋਕਾਂ ਦੀ ਜਾਨ ਜਾ ਰਹੀ ਹੈ। ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ, ਪਰ ਲੋਕ ਫਿਰ ਵੀ ਨਹੀਂ ਅਵੇਅਰ ਹੋ ਰਹੇ, ਉਹ ਬਹੁਤ ਮਾੜੀ ਗੱਲ ਆ।
ਲੱਕੀ ਜੀ, ਕਾਰਨ ਕੀ ਸਮਝਦੇ ਪ੍ਰਸ਼ਾਸਨ ਨੂੰ? ਲਗਾਤਾਰ ਇਹਦੀ ਕੰਪਲੇਂਟਾਂ ਜਾ ਰਹੀਆਂ, ਕਈ ਮੌਤਾਂ ਹੋ ਚੁੱਕੀਆਂ, ਫਿਰ ਵੀ ਪ੍ਰਸ਼ਾਸਨ।
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਨਾ ਸਾਂਠ-ਗਾਂਠ ਹੁੰਦੀ ਆ, ਆਪਾਂ ਸਾਰੇ ਜਾਣਦੇ ਆ। ਸਾਰੇ ਜਿਹੜਾ ਵਾ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਸਾਰਿਆਂ ਵੱਲੋਂ ਜਿਹੜਾ ਵਾ ਲੋਕਲ ਜਿਹੜੇ ਪੁਲਿਸ ਸਟੇਸ਼ਨ ਹੁੰਦੇ ਆ, ਸਾਰਿਆਂ ਵੱਲ ਜਿਹੜੇ ਹਫਤੇ ਵਗੈਰਾ ਲੱਗੇ ਹੁੰਦੇ ਆ ਔਰ ਸਾਰਿਆਂ ਨੂੰ ਪਤਾ ਵਾ ਕਿਸ ਤਰੀਕੇ ਨਾਲ ਕੀ ਕੰਮ ਚੱਲਦੇ ਆ। ਔਰ ਇਸ ਕਰਕੇ ਜਿਹੜਾ ਵਾ ਇਹ ਕੰਮ ਜਿੰਨੀ ਮਰਜ਼ੀ ਕਹਿਣ ਨੂੰ ਭਾਵੇਂ ਸਖਤੀ ਕਹਿ ਦੇਣ, ਪਰ ਕੋਈ ਸਖਤੀ ਨਹੀਂ ਹੋ ਰਹੀ ਹੈਗੀ।
ਪਰ ਇਹੋ ਜਿਹੀ ਜਾਗਰੂਕਤਾ ਨਾਲ ਕੀ ਲੋਕ ਜਾਗਰੂਕ ਹੋ ਰਹੇ ਆ?
ਦੇਖੋ, ਪ੍ਰਯਾਸ ਜਿਹੜਾ ਵਾ ਪ੍ਰਯਾਸ ਕਰਨਾ ਚਾਹੀਦਾ ਵਾ ਔਰ ਜੇ ਬਿਲਕੁਲ ਵੀ ਨਾ ਕੁਝ ਕਰੀਏ ਤਾਂ ਫਿਰ ਵੀ ਨਹੀਂ ਨਾ ਬਣਦੀ ਗੱਲ। ਇਸ ਕਰਕੇ ਜਿਹੜਾ ਸਾਡੇ ਵੱਲੋਂ ਜਿਹੜਾ ਪ੍ਰਯਾਸ ਹੁੰਦਾ ਵਾ ਔਰ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲਦਾ ਵਾ ਔਰ ਅਸੀਂ ਪ੍ਰਯਾਸ ਕਰਦੇ ਰਵਾਂਗੇ ਇਸ ਦਾ। ਤੇ
ਹੁਣ ਲੋਹੜੀ ਦਾ ਤਿਉਹਾਰ ਆ ਰਿਹਾ, ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ?
ਦੇਖੋ, ਸੰਦੇਸ਼ ਮੈਂ ਦੇਣਾ ਚਾਹਾਂਗਾ ਕਿ ਵੀ ਸਕੂਲਾਂ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਆ ਜਾਗਰੂਕਤਾ ਮਾਰਚ ਜਿਹੜੇ ਕੀਤੇ ਜਾਂਦੇ ਆ, ਪਰ ਉਹੀ ਬੱਚੇ ਫੇਰ ਮੁੜ ਕੇ ਜਾ ਕੇ ਦੁਕਾਨਾਂ ਦੇ ਵਿੱਚ ਗੱਟੂ ਲੈਂਦੇ ਦਿਖਦੇ ਆ। ਇਹ ਆਮ ਜਿਹੀ ਗੱਲ ਹੋ ਗਈ ਹੋਈ ਆ। ਚਾਹੀਦਾ ਵਾ ਪੇਰੈਂਟਸ ਨੂੰ ਜ਼ਿਆਦਾ ਵਾ, ਪੇਰੈਂਟਸ ਨੂੰ ਚਾਹੀਦਾ ਵਾ ਕਿ ਵੀ ਬੱਚਿਆਂ ਵੱਲ ਖਿਆਲ ਰੱਖਣ, ਕਿਉਂਕਿ ਤੁਹਾਡਾ ਬੱਚਾ ਉਡਾਂਦਾ ਵਾ ਤੇ ਕਿਸੇ ਦਾ ਬੱਚਾ ਮਰਦਾ ਵੀ ਹੈਗਾ ਵਾ, ਕਿਸੇ ਦਾ ਪਿਓ ਮਰਦਾ, ਕਿਸੇ ਦਾ ਭਰਾ ਮਰਦਾ ਵਾ। ਇਸ ਕਰਕੇ ਜਿਹੜਾ ਵਾ ਤੁਹਾਡੇ 2 ਮਿੰਟ ਦਾ ਜਿਹੜਾ ਮਜ਼ਾ ਵਾ, ਤੁਹਾਡਾ ਮਨੋਰੰਜਨ ਬਣ ਜਾਂਦਾ ਵਾ, ਕਿਸੇ ਦੀ ਕਿਸੇ ਦੀ ਜਾਨ ਚਲ ਜਾਂਦੀ ਹੈ।
ਤੁਹਾਡੇ ਵੱਲੋਂ ਜਿਹੜਾ ਹਰ ਸਾਲ ਉਪਰਾਲਾ ਕੀਤਾ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਜਾਗਰੂਕ?
ਗੌਰਵ ਜੀ ਆਇਓ। ਦੇਖੋ ਜੀ, ਅਸੀਂ ਹਰ ਸਾਲ ਜਿਹੜਾ ਵਾ ਲੋਕਾਂ ਨੂੰ ਅਵੇਅਰ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਜਗਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਮ ਜਨਤਾ ਅੱਜ ਵੀ ਜਿਹੜੀ ਚਾਈਨਾ ਡੋਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਰਕਾਰ ਦੇ ਅੱਜ ਵੀ ਜਿਹੜੀ ਹਰ ਬੱਚੇ ਬੱਚੇ ਦੇ ਘਰ 95% ਜਿਹੜੀ ਹੈ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ। ਦੁਕਾਨਾਂ ਤੋਂ ਘਟੀ ਹੈ, ਲੇਕਿਨ ਅੱਜ ਵੀ ਉਹੀ ਦੁਕਾਨਦਾਰ ਘੁਮਾ ਫਿਰਾ ਕੇ ਫਿਰ ਵੀ ਬੱਚੇ ਨੂੰ ਜਿਹੜਾ ਵਾ ਚਾਈਨਾ ਡੋਰ ਦੇ ਰਿਹਾ। ਸੋ ਬਹੁਤ ਵੱਡੀ ਅਣਗਹਿਲੀ ਹੈ ਮੈਂ ਕਹਾਂਗਾ ਹਾਲੇ ਵੀ ਸਰਕਾਰ ਦੀ। ਤੇ ਇਹ ਸਿਰਫ ਅੰਮ੍ਰਿਤਸਰ ਦਾ ਮੁੱਦਾ ਨਹੀਂ ਹੈਗਾ, ਪੂਰੇ ਪੰਜਾਬ ਦਾ ਮੁੱਦਾ ਵਾ। ਤੇ 2014-15 ਤੋਂ ਜਦੋਂ ਦਾ ਚਾਈਨਾ ਡੋਰ ਨੇ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਨੂੰ ਜਗਾਉਣ ਦੀ। ਤੇ ਅੱਜ ਜਿਹੜਾ ਸਾਡਾ ਮੈਸੇਜ ਹੈ, ਸਭ ਤੋਂ ਵੱਡਾ ਮੈਸੇਜ ਸਾਡਾ ਪੇਰੈਂਟਸ ਵਾਸਤੇ ਹੈ ਕਿ ਅਗਰ ਕੋਈ ਕੰਮ ਜੇ ਸਰਕਾਰ ਨਹੀਂ ਕਰ ਰਹੀ ਤਾਂ ਸਾਡੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਮ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਪਸ਼ੂ ਪੰਛੀਆਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ। ਸਭ ਤੋਂ ਜ਼ਿਆਦਾ ਚਪੇਟ ਦੇ ਵਿੱਚ ਪੰਛੀ ਆ ਰਹੇ ਨੇ, ਕਿਉਂਕਿ 3 ਮਹੀਨੇ ਤੁਹਾਡੀ ਉਡਾਈ ਹੋਈ ਗੁੱਡੀ ਚਾਈਨਾ ਡੋਰ ਦੇ ਨਾਲ ਪੂਰੇ ਸਾਲ ਵ੍ਰਿਕਸ਼ ਤੇ ਟੰਗੀ ਰਹਿੰਦੀ ਹੈ ਤੇ ਉਹ ਜਿਹੜੇ ਡੋਰ ਦੇ ਟੋਟੇ ਦੇ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਪੰਛੀ ਜਿਹੜੇ ਫਸ ਕੇ ਮਰਦੇ ਨੇ। ਦੂਸਰੇ ਨੰਬਰ ਤੇ ਅਣਗਿਣਤ ਲੋਕ ਅੱਜ ਵੀ ਜ਼ਖਮੀ ਹੋ ਰਹੇ ਨੇ, ਮਰ ਰਹੇ ਨੇ। ਤੇ ਮੈਂ ਇੱਥੇ ਅਪੀਲ ਕਰਦਾ ਭਗਵੰਤ ਮਾਨ ਸਰਕਾਰ ਨੂੰ, ਤੁਸੀਂ ਨੋ ਡਾਊਟ ਵੀ ਕੋਸ਼ਿਸ਼ ਕੀਤੀ ਹੈ, ਲੇਕਿਨ ਹਾਲੇ ਵੀ ਜਿਹੜਾ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਐਡਮਿਨਿਸਟ੍ਰੇਸ਼ਨ ਵੱਲੋਂ ਚੱਲ ਰਹੀ ਹੈ, ਜਿਹਦੇ ਕਰਕੇ ਚੋਰੀ ਛਿੱਕੇ ਅੱਜ ਵੀ ਜਿਸ ਤਰੀਕੇ ਦੇ ਨਾਲ ਨਸ਼ਾ ਨਹੀਂ ਖਤਮ ਹੋਇਆ, ਉਸੇ ਤਰੀਕੇ ਨਾਲ ਚਾਈਨਾ ਡੋਰ ਵੀ ਨਹੀਂ ਖਤਮ ਹੋ ਰਹੀ।
ਲੋਕ ਜੀ, ਇਹੋ ਜਿਹੀ ਜਾਗਰੂਕ ਰੈਲੀ ਤੁਹਾਨੂੰ ਲੱਗਦਾ ਨਹੀਂ ਹਰ ਇੱਕ ਸਕੂਲਾਂ 'ਚ ਹੋਣੀ ਚਾਹੀਦੀ ਹੈ, ਕਿਉਂਕਿ ਬੱਚਿਆਂ 'ਚ ਅਵੇਅਰਨੈਸ?
ਬਿਲਕੁਲ ਸਰ, ਮੈਂ ਤੇ ਕਹਾਂਗਾ ਇਹ ਚੀਜ਼ ਕੰਪਲਸਰੀ ਕਰ ਦੇਣੀ ਚਾਹੀਦੀ ਹੈ। ਡੀਸੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਆਰਡਰ ਦੇ ਦੇਣੇ ਚਾਹੀਦੇ ਨੇ ਵੀ ਸਾਰੇ ਸਕੂਲਾਂ ਦੇ ਵਿੱਚ ਅਸੈਂਬਲੀ ਦੇ ਵਿੱਚ ਇਹ ਚੀਜ਼ ਜਿਹੜੀ ਦੱਸਣੀ ਚਾਹੀਦੀ ਹੈ ਕਿ ਜਿਹੜੀ ਇਹ ਚਾਈਨਾ ਡੋਰ ਆ, ਇੱਕ ਕਾਤਲ ਡੋਰ ਆ। ਕਾਤਲ ਡੋਰ, ਇਹ ਡੋਰ ਨੂੰ ਯੂਜ਼ ਕਰਕੇ ਤੁਹਾਡਾ ਬੱਚਾ ਜਿਹੜਾ ਕਾਤਲ ਬਣ ਜਾਂਦਾ ਵਾ, ਕਾਤਲ ਬਣਦਾ ਹੈ ਉਹ ਬੇਜ਼ੁਬਾਨਾਂ ਦਾ, ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਪੰਛੀ ਨੇ, ਉਹਨਾਂ ਦਾ ਕਾਤਲ ਬਣਦਾ ਹੈ, ਲੋਕਾਂ ਦਾ ਕਾਤਲ ਬਣਦਾ ਹੈ। ਸੋ ਇਹ ਡਿਫਰੈਂਸ ਜਿਹੜਾ ਵਾ ਪੇਰੈਂਟਸ ਨੂੰ ਦੱਸਣਾ ਚਾਹੀਦਾ।
ਰੋਹਨ ਜੀ, ਨਲਾਇਕੀ ਕਿਹਦੀ ਸਮਝਦੇ, ਪ੍ਰਸ਼ਾਸਨ ਦੀ ਸਮਝਦੇ ਹੋ ਵੀ ਇਹ ਡੋਰ ਬੰਦ ਨਹੀਂ ਹੋ ਸਕੀ ਇੰਨੇ ਚਿਰ ਤੋਂ, ਜਾਂ ਕਿਹਦੇ ਨਹੀਂ?
ਬਿਲਕੁਲ ਸਰ, ਸਭ ਤੋਂ ਵੱਡੀ ਤੇ ਨਲਾਇਕੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ। ਦੂਸਰੇ ਨੰਬਰ ਤੇ ਮੈਂ ਕਵਾਂਗਾ, ਇੰਨੇ ਸਾਲ ਹੋ ਗਏ ਨੇ ਕਿ ਪੇਰੈਂਟਸ ਨੂੰ ਨਹੀਂ ਪਤਾ ਵੀ ਅਸੀਂ ਆਪਣਾ ਬੱਚਾ ਸਾਡਾ ਕੀ ਯੂਜ਼ ਕਰ ਰਿਹਾ। ਜਦੋਂ ਸਭ ਤੋਂ ਵੱਡੀ ਹੁਣ ਨਲਾਇਕੀ ਮੈਂ ਕਵਾਂਗਾ ਪੇਰੈਂਟਸ ਦੀ ਵੀ ਹੈ, ਸਰਕਾਰ ਦੀ ਜਿਹੜੀ ਉਹ ਹੈ ਹੀ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਹੱਥ ਵਿੱਚ ਹੁੰਦੀਆਂ। ਜਿਸ ਤਰ੍ਹਾਂ ਬਹੁਤ ਸਾਰੀਆਂ ਫੈਕਟਰੀਆਂ ਚੱਲ ਰਹੀਆਂ ਨੇ ਜਿਹੜੀਆਂ ਇਹਨਾਂ ਨੂੰ ਮੈਨੂਫੈਕਚਰ ਕਰ ਰਹੀਆਂ ਨੇ, ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਬੰਦ ਕਰਨਾ, ਸਪਲਾਈ ਬੰਦ ਕਰਨੀ, ਇਹ ਗਵਰਨਮੈਂਟ ਦਾ ਕੰਮ ਹੈ। ਲੇਕਿਨ ਘਰ ਦੇ ਵਿੱਚ ਡੋਰ ਨਾ ਆਉਣਾ, ਉਹ ਪੇਰੈਂਟਸ ਦਾ ਕੰਮ ਹੈ। ਬੱਚੇ ਕੀ ਖਰੀਦਦੇ ਨੇ?
ਰੋਹਨ ਜੀ, ਪਿੱਛੇ ਜੇ ਪ੍ਰਸ਼ਾਸਨ ਨੇ ਇਹ ਵੀ ਕਿਹਾ ਸੀਗਾ ਵੀ ਜੇ ਕੋਈ ਬੱਚਾ ਉਡਾਉਂਦਾ ਫੜਿਆ ਗਿਆ, ਉਹਦੇ ਮਾਂ ਪਿਓ ਤੇ ਕਾਰਵਾਈ ਹੋਏਗੀ, ਪਰ ਤੁਹਾਨੂੰ ਲੱਗਦਾ ਨਹੀਂ ਉਹ ਕਾਗਜ਼ਾਂ ਤੱਕ ਸੀਮਿਤ ਹੀ, ਕੋਈ ਕਾਰਵਾਈ ਨਹੀਂ ਹੋਈ?
ਬਿਲਕੁਲ ਸਰ, ਪਿਛਲੇ ਸਾਲ ਬਹੁਤ ਵਾਸਟ ਲੈਵਲ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਡਰੋਨ ਉਡਾਏ ਗਏ ਸੀਗੇ, ਕਈ ਕੁਝ ਕੀਤਾ ਗਿਆ। ਤੁਸੀਂ ਇਸ ਸਾਲ ਵੇਖ ਲਿਓ, ਇੱਕ ਵੀ ਡਰੋਨ ਕਿਤੇ ਨਜ਼ਰ ਆਇਆ ਤੁਹਾਨੂੰ?
ਪਰ ਲੱਗਦਾ ਨਹੀਂ ਅਵੇਅਰਨੈਸ ਹੁਣ ਤੋਂ ਸ਼ੁਰੂ ਕਰਨਗੇ ਤਾਂ ਫੇਰ ਹੋਏਗੀ, ਜਾਗਰੂਕਤਾ ਹੋਏਗਾ?
ਦੇਖੋ, ਮੈਂ ਤੇ ਇਹ ਸੋਚਦਾ ਵੀ ਸਰਕਾਰ ਜਿੰਨੀ ਦੇਰ ਤੱਕ ਕੋਈ ਮਰਦਾ ਨਹੀਂ ਨਾ, ਪਿਛਲੇ ਸਾਲ ਪੁਲ ਤੇ ਇੱਕ ਨੌਜਵਾਨ ਮੁੰਡਾ ਮਰ ਗਿਆ, ਇਹ ਤੇ ਲੋਕ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਪ੍ਰਸ਼ਾਸਨ ਨੂੰ ਵੀ ਆਪਣਾ ਡਰੋਨ ਚੇਤੇ ਆ ਗਏ ਸੀ, ਪੁਲਿਸ ਨੂੰ ਵੀ ਡਰੋਨ ਚੇਤੇ ਆ ਗਏ, ਕਈ ਜਗ੍ਹਾ ਤੇ ਜਿਹੜੇ ਡਰੋਨ ਦੇ ਨਾਲ ਕੀਤਾ। ਲੇਕਿਨ ਇਸ ਸਾਲ ਜਿਹੜੇ ਵਾ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਹੈ ਵੀ ਵਿਦਆਊਟ ਕੋਈ ਵੱਡੀ ਹਾਨੀ ਹੋਏ ਬਿਨਾਂ ਜਿਹੜਾ ਵਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਰੋਹਨ ਜੀ, ਤੁਹਾਡੀ ਸੰਸਥਾ ਵੱਲੋਂ ਮਿਲਿਆ ਜਾਏਗਾ ਡੀਸੀ ਸਾਹਿਬ ਨੂੰ ਜਾਂ ਮੰਗ ਪੱਤਰ ਦੇ ਕੇ ਇਹ ਤੇ ਅਮਲ ਲਿਆਇਆ ਜਾਏ?
ਬਿਲਕੁਲ ਸਰ, ਵੈਸੇ ਜੋ ਸਾਡੀ ਸੋਚ ਹੈ, ਦੇਖੋ ਹਰ ਚੀਜ਼ ਹਰ ਸਾਲ ਜਿਹੜੇ ਮੰਗ ਪੱਤਰ ਉਦਾਂ ਹੀ ਪਏ ਰਹਿੰਦੇ ਨੇ, ਤੇ ਜੇ ਇੱਕ ਦੋ ਦਿਨ ਜਿਹੜੇ ਡਰੋਨ ਚਲਾ ਕੇ ਤੁਸੀਂ ਲੋਕਾਂ ਨੂੰ ਬੇਵਕੂਫੀ ਬਣਾਉਣਾ, ਤੇ ਮੈਂ ਸੋਚਦਾ ਇਹ ਤੇ ਆਪ ਚਾਹੀਦਾ ਵਾ ਪ੍ਰਸ਼ਾਸਨ ਨੂੰ ਵੀ ਅਸੀਂ ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਕਰਨੀ ਹੈ। ਇਹ ਤੇ ਐਮਐਲਏ ਨੂੰ ਚਾਹੀਦਾ ਵਾ ਆਪਣੇ ਹਲਕੇ ਦੀ ਸੇਫਟੀ ਕਿੱਦਾਂ ਕਰਨੀ ਹੈ, ਐਮਪੀ ਨੂੰ ਚਾਹੀਦਾ ਮੈਂ ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਕਰਨੀ ਹੈ। ਅਸੀਂ ਕੋਈ ਪੋਲੀਟੀਸ਼ੀਅਨ ਨਹੀਂ ਹੈਗੇ, ਲੇਕਿਨ ਫਿਰ ਵੀ ਅਸੀਂ ਬੇਜ਼ੁਬਾਨਾਂ ਦਾ ਸੋਚਦੇ ਹਾਂ, ਲੋਕਾਂ ਦਾ ਸੋਚਦੇ ਹਾਂ, ਤਾਂ ਹੀ ਅੱਜ ਅਸੀਂ ਸਮਾਂ ਕੱਢ ਕੇ ਹਰ ਸਾਲ ਆਉਂਦੇ ਹਾਂ। ਇਹ ਨਹੀਂ ਵੀ ਇੱਕ ਸਾਲ, ਸਾਨੂੰ 10 ਸਾਲ ਹੋ ਗਏ ਆ। ਤੇ ਮੈਂ ਕਹਾਂਗਾ ਪ੍ਰਸ਼ਾਸਨ ਨੂੰ
ਕਿੰਨੀ ਕੁ ਅਵੇਅਰਨੈਸ ਦੇਖਣ ਨੂੰ ਮਿਲ ਰਹੀ, ਕਿਉਂਕਿ 10 ਸਾਲ ਤੋਂ ਤੁਸੀਂ ਲਗਾਤਾਰ ਕਰ ਰਹੇ ਹੋ, ਕਿੰਨੀ ਕੁ ਪੇਰੈਂਟਸ ਅਵੇਅਰਨੈਸ ਜਾਂ ਬੱਚਿਆਂ 'ਚ ਅਵੇਅਰਨੈਸ?
ਦੇਖੋ ਬਹੁਤ ਜ਼ਿਆਦਾ ਫਰਕ ਪਿਆ ਵਾ, ਲੇਕਿਨ ਅੱਜ ਵੀ ਮੈਂ ਕਹਾਂਗਾ 70%, 75% ਜਿਹੜਾ ਪਹਿਲਾਂ ਬਿਲਕੁਲ 100% ਹੋ ਗਿਆ ਸੀ, ਇੱਕ ਟਾਈਮ ਸੀ 100% ਜਿਹੜੀ ਚਾਈਨਾ ਡੋਰ ਸੀਗੀ, ਅੱਜ ਵੀ 75% ਤੁਸੀਂ ਦੇਖ ਲਓ ਵੀ ਜਿਹੜੀ ਚਾਈਨਾ ਡੋਰ ਦੇ ਨਾਲ ਉੱਡ ਰਹੀ ਹੈ, ਤੇ ਕਿਤੇ ਨਾ ਕਿਤੇ ਬਹੁਤ ਵੱਡੀ ਨਲਾਇਕੀ ਹੈ ਗਵਰਨਮੈਂਟ।
ਰੋਹਨ ਜੀ, ਲੋਹੜੀ ਦਾ ਤਿਉਹਾਰ ਆ ਰਿਹਾ, ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲਾਸਟ?
ਪੇਰੈਂਟਸ ਨੂੰ ਸਰ ਇਹੀ ਅਪੀਲ ਹੈ ਕਿ ਬੱਚਾ ਜਦੋਂ ਕੋਈ ਘਰ ਖਤਰਨਾਕ ਚੀਜ਼ ਲੈ ਕੇ ਆਂਦਾ ਤੇ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਰੋਕਣਾ। ਤੇ ਮੈਂ ਕਹਾਂਗਾ ਇਹ ਆਧੁਨਿਕ ਹਥਿਆਰ ਹੈ ਤੇ ਤੁਸੀਂ ਇਹਨੂੰ ਮਨਾ ਕਰੋ ਆਪਣੇ ਬੱਚਿਆਂ ਨੂੰ, ਕੋਈ ਲੈ ਕੇ ਆਂਦਾ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ।